ਜੀ, ਕੁਝ ਹੀ ਮਿੰਟਾਂ ਦੇ ਵਿੱਚ ਭਰ ਗਿਆ ਏ। ਸਮਾਂ ਬਿਲਕੁਲ ਘੱਟ। ਉਧਰ ਵੀ ਫਾਸਟ ਕੰਮ ਚੱਲ ਰਿਹਾ, ਸੇਵਾ ਚੱਲ ਰਹੀ ਹੈ। ਸ਼ਰਧਾ ਸਹਿਤ ਸੰਗਤਾਂ ਬੜੇ ਹੀ ਸ਼ਰਧਾ ਭਾਵਨਾ ਨਾਲ ਸੇਵਾ ਕਰਦੀਆਂ ਨੇ। ਬੈਠੀਆਂ ਨੇ। ਵਾਹਿਗੁਰੂ, ਵਾਹਿਗੁਰੂ। ਅੰਦਰ ਵੀ ਸੰਗਤਾਂ ਬੈਠੀਆਂ ਨੇ ਬਹੁਤ ਜ਼ਿਆਦਾ ਤਾਦਾਦ ਵਿੱਚ। ਇਹ ਆ ਉੱਪਰ ਵਾਲਾ ਲੰਗਰ, ਜੋ ਕਿ ਉੱਪਰ ਵਾਲਾ ਲੰਗਰ ਵੀ ਫੁੱਲ ਭਰਿਆ ਹੋਇਆ ਹੈ ਇਸ ਟਾਈਮ। ਉੱਪਰਲਾ ਲੰਗਰ ਹੈ, ਇਹ ਫੁੱਲ ਭਰਿਆ ਹੋਇਆ ਹੈ। ਤੁਹਾਨੂੰ ਦਿਖਾਵਾਂ ਤੇ ਇਧਰ ਬਾਹਰ ਸੰਗਤਾਂ ਬੈਠੀਆਂ ਨੇ। ਤੇ ਉਹ ਬੱਚੀ ਇੱਕ ਪ੍ਰਸ਼ਾਦੇ ਬਣਾ ਰਹੀ ਹੈ ਛੋਟੀ ਜਿਹੀ। ਸੰਗਤਾਂ ਰੋਕ ਦਿੱਤੀਆਂ ਗਈਆਂ ਨੇ, ਜੋ ਕਿ ਇਧਰਲਾ ਵੀ ਲੰਗਰ ਆ ਦੇਖੋ, ਬਾਹਰ ਸੰਗਤਾਂ ਖੜੀਆਂ ਨੇ ਇਧਰ। ਤੇ ਅਸੀਂ ਜਦ ਨੀਚੇ ਆਏ ਤੇ ਨੀਚੇ ਦਾ ਵੀ ਲੰਗਰ ਭਰਿਆ ਹੋਇਆ ਹੈ। ਨੀਚੇ ਦਾ ਲੰਗਰ ਬਸ ਹੁਣ ਸਾਫ਼ ਸਫਾਈ ਕਰਕੇ ਛੱਡ ਦਿੱਤਾ ਜਾਵੇਗਾ ਸੰਗਤਾਂ ਨੂੰ।